ਗਾਇਕ ਰਾਜਵੀਰ ਜਵੰਦਾ ਦੀ ਸਿਹਤ ਦੀ ਹਾਲਤ ਬੀਤੀ ਲੰਘੀ ਰਾਤ ਕਿੱਦਾਂ ਦੀ ਰਹੀ, ਇਹ ਗੱਲ ਪੂਰਾ ਪੰਜਾਬ ਬੜੀ ਉਤਸੁਕਤਾ ਨਾਲ, ਬੜੀ ਟੈਨਸ਼ਨ ਦੇ ਨਾਲ ਜਾਣਨੀ ਚਾਹੁੰਦਾ ਹੈ, ਕਿਉਂਕਿ ਬੀਤੀ ਲੰਘੀ ਰਾਤ ਜਦੋਂ ਕੰਵਰ ਗਰੇਵਾਲ, ਜਦੋਂ ਜਿਹੜੇ ਗਾਇਕ ਰੇਸ਼ਮ ਅਨਮੋਲ ਤੇ ਜਸ ਬਾਜਵਾ, ਇਹਨਾਂ ਤਿੰਨਾਂ ਨੇ ਵੀਡੀਓ ਦੋ ਤਿੰਨ ਪਾਈਆਂ ਤੇ ਲੋਕਾਂ ਨੂੰ ਅਰਦਾਸਾਂ ਕਰਨ ਲਈ ਕਿਹਾ, ਤੇ ਇਹਨਾਂ ਗਾਇਕਾਂ ਨੇ ਦੱਸਿਆ ਕਿ ਅੱਜ ਦੀ ਰਾਤ ਰਾਜਵੀਰ ਜਵੰਦਾ ਦੇ ਲਈ ਬੜੀ ਨਾਜ਼ੁਕ ਹੈ, ਤਾਂ ਉਸ ਵਕਤ ਰਾਜਵੀਰ ਜਵੰਦਾ ਨੂੰ ਚਾਹਣ ਵਾਲਿਆਂ ਦੀਆਂ ਧੜਕਣਾਂ ਤੇਜ਼ ਹੋਈਆਂ, ਟੈਨਸ਼ਨ ਹੋਰ ਵਧੀ। ਸੱਚਮੁੱਚ ਗਾਇਕ ਰਾਜਵੀਰ ਜਵੰਦਾ ਨੂੰ ਲੋਕ ਬਹੁਤ ਪਿਆਰ ਕਰਦੇ ਨੇ, ਕਿਉਂਕਿ ਉਹਨਾਂ ਦੀ ਗਾਇਕੀ, ਉਹਨਾਂ ਦੇ ਗੀਤ ਲੋਕਾਂ ਦੇ ਅੰਦਰ ਵਸੇ ਹੋਏ ਨੇ। ਮੈਂ ਵੀ ਉਹਨਾਂ ਚੋਂ ਇੱਕ ਹਾਂ ਜਿਹੜੇ ਰਾਜਵੀਰ ਜਵੰਦਾ ਦੀ ਗਾਇਕੀ ਨੂੰ ਬਹੁਤ ਪਸੰਦ ਕਰਦੇ ਨੇ। ਰਾਜਵੀਰ ਜਵੰਦਾ ਦੀ ਬੀਤੀ ਰਾਤ, ਲੰਘੀ ਰਾਤ ਕਿੱਦਾਂ ਦੀ ਟੱਪੀ ਹੈ, ਕਿਉਂਕਿ ਬਹੁਤ ਝੂਠੀਆਂ ਤੇ ਗਲਤ ਖਬਰਾਂ ਕੁਝ ਲੋਕ ਫੈਲਾ ਰਹੇ ਨੇ। ਹੁਣ ਅੱਜ ਸਵੇਰ ਵੀ ਮੈਂ ਕਈਆਂ ਦੇ ਮੈਸੇਜ ਦੇਖੇ, ਬੜੇ ਗੰਦੇ ਮੈਸੇਜ ਉਹਨਾਂ ਦੇ ਲਿਖੇ ਹੋਏ ਸੀ ਰਾਜਵੀਰ ਜਵੰਦਾ ਦੀ ਲੰਘੀ ਰਾਤ ਬਾਰੇ, ਪਰ ਇਹ ਗੱਲ ਠੀਕ ਨਹੀਂ। ਦੇਖੋ, ਰਾਜਵੀਰ ਜਵੰਦਾ ਬਾਰੇ ਜਿਹੜੀ ਅਰਦਾਸਾਂ ਕਰਨ ਦੀਆਂ ਵੀਡੀਓ ਕੰਵਰ ਗਰੇਵਾਲ, ਜਸ ਬਾਜਵਾ ਜਾਂ ਰੇਸ਼ਮ ਅਨਮੋਲ ਗਾਇਕ ਹੋਰਾਂ ਨੇ ਪਾਈਆਂ, ਉਹਨਾਂ ਨੇ ਬਾਅਦ ਚ ਆਪ ਹੀ ਸਪਸ਼ਟ ਕਰਤਾ ਸੀ ਕਿ ਇਹਦਾ ਮਤਲਬ ਇਹ ਨਹੀਂਗਾ ਕਿ ਉਹਦੀ ਹਾਲਤ ਪਹਿਲਾਂ ਨਾਲੋਂ ਬਹੁਤ ਵਿਗੜ ਗਈ ਹੈ। ਉਹਨਾਂ ਦਾ ਮਤਲਬ ਇਹ ਸੀ ਕਿ ਡਾਕਟਰ ਕਹਿ ਰਹੇ ਨੇ ਕਿ ਜਿੰਨੇ ਘੰਟੇ ਚਾਹੀਦੇ ਨੇ ਕਿਸੇ ਵਿਅਕਤੀ ਨੂੰ ਇੱਕ ਹਾਲਤ 'ਚ, ਅੱਜ ਦੀ ਰਾਤ ਉਹ ਬਹੁਤ ਮਹੱਤਵਪੂਰਨ ਸਮਾਂ ਹੈ, ਤੇ ਇਸ ਕਰਕੇ ਉਹ ਕਹਿੰਦੇ ਕਿ ਅਸੀਂ ਆਪਣੇ ਤੌਰ ਤੇ ਹੀ ਲੋਕਾਂ ਨੂੰ ਕਿਹਾ ਕਿ ਤੁਸੀਂ ਦੁਆਵਾਂ ਤੇ ਅਰਦਾਸਾਂ ਕਰੋ। ਦੇਖੋ, ਡਾਕਟਰ ਆਪਣਾ ਜ਼ੋਰ ਲਾ ਰਹੇ ਨੇ, ਡਾਕਟਰ ਇਲਾਜ ਕਰ ਰਹੇ ਨੇ ਔਰ ਬੜੀ ਆਧੁਨਿਕ ਤਕਨੀਕ ਦੇ ਨਾਲ ਰਾਜਵੀਰ ਜਵੰਦਾ ਦਾ ਇਲਾਜ ਹੋ ਰਿਹਾ। ਕਿੱਦਾਂ ਲੰਘੀ ਬੀਤੀ ਰਾਤ? ਦੇਖੋ, ਕੋਈ ਵੀ ਇਹੋ ਜਿਹੀ ਅਜੇ ਉਸ ਤੋਂ ਅੱਗੇ ਦੀ ਮਾੜੀ ਖਬਰ ਜਿਹੋ ਜਿਹੀ ਕਈ ਲੋਕਾਂ ਨੇ ਲਿਖ ਕੇ ਝੂਠੀ ਪਾਤੀ, ਉਹੋ ਜਿਹੀ ਕੋਈ ਗੱਲ ਨਹੀਂ। ਰਾਜਵੀਰ ਜਵੰਦਾ ਅਜੇ ਉਸੇ ਤਰ੍ਹਾਂ ਉਹਨਾਂ ਦੀ ਹਾਲਤ ਬਣੀ ਹੋਈ ਹੈ। ਕੁਝ ਕੁ ਪੋਜ਼ਿਟਿਵ ਸਹੀ ਜਿਹੜੇ ਚਿੰਨ੍ਹ ਨੇ, ਸਾਈਨ ਨੇ, ਉਹ ਤਾਂ ਸਾਹਮਣੇ ਆ ਰਹੇ ਨੇ, ਪਰ ਬਹੁਤ ਜ਼ਿਆਦਾ ਕੋਈ ਨੈਗੇਟਿਵ ਜਾਂ ਬਹੁਤ ਜ਼ਿਆਦਾ ਕੋਈ ਪੋਜ਼ਿਟਿਵ ਰਾਤ ਦੀ ਸਥਿਤੀ 'ਚ ਕੋਈ ਨਵੀਂ ਚੀਜ਼ ਸਾਹਮਣੇ ਨਹੀਂ ਆਈ। ਉਸੇ ਤਰ੍ਹਾਂ ਵੈਂਟੀਲੇਟਰ ਤੇ ਹੈ ਰਾਜਵੀਰ ਜਵੰਦਾ, ਉਸੇ ਤਰ੍ਹਾਂ ਬਣਾਉਟੀ ਸਾਹ ਵੀ ਦਿੱਤਾ ਜਾ ਰਿਹਾ ਹੈ, ਉਸੇ ਤਰ੍ਹਾਂ ਉਹਨਾਂ ਨੂੰ ਡਾਕਟਰ ਜਿਹੜੇ ਆ ਕੇਅਰ ਕਰ ਰਹੇ ਨੇ, ਅਜੇ ਤੱਕ ਉਹ ਹੋਸ਼ 'ਚ ਨਹੀਂ ਗਏ, ਪਰ ਕੁਝ ਕੁ ਚੀਜ਼ਾਂ ਜਿਹੜੀਆਂ ਦੱਸਿਆ ਜਾ ਰਿਹਾ ਕਿ ਸਹੀ ਹੋਈਆਂ, ਉਹਨਾਂ ਦਾ ਬੀਪੀ ਸਹੀ ਹੋਇਆ, ਉਹਨਾਂ ਦੀ ਬਾਡੀ 'ਚ ਕੁਝ ਹੋਰ ਚੀਜ਼ਾਂ ਜਿਹੜੀਆਂ ਪਹਿਲੇ ਤੇ ਦੂਜੇ ਦਿਨ ਤੱਕ ਠੀਕ ਨਜ਼ਰ ਨਹੀਂ ਸੀ ਆ ਰਹੀਆਂ, ਉਹ ਠੀਕ ਨਜ਼ਰ ਆਉਣ ਲੱਗੀਆਂ ਨੇ। ਔਰ ਅਜੇ ਰਾਜਵੀਰ ਜਵੰਦਾ ਦੇ ਲਈ ਬਹੁਤ ਸਾਰੀਆਂ ਉਮੀਦਾਂ ਬਾਕੀ ਨੇ, ਉਹਨਾਂ ਦੇ ਪਰਿਵਾਰ ਨੂੰ ਤੇ ਉਹਨਾਂ ਦੇ ਚਾਹਣ ਵਾਲੇ ਸਾਰਿਆਂ ਨੂੰ। ਦੇਖੋ, ਸਭ ਤੋਂ ਵੱਡਾ ਸਵਾਲ ਇਹ ਹੈ ਕਿ ਰਾਜਵੀਰ ਜਵੰਦਾ ਇਹ ਪਹਿਲਾ ਤੇ ਆਖਰੀ ਕੇਸ ਨਹੀਂਗਾ ਕਿ ਅਵਾਰਾ ਪਸ਼ੂਆਂ ਦੇ ਨਾਲ ਐਕਸੀਡੈਂਟ ਹੋਇਆ। ਲੱਖਾਂ ਲੋਕ ਪਹਿਲਾਂ ਤੇ ਇਸ ਤੋਂ ਬਾਅਦ ਵੀ ਇਸ ਗਲਤ ਚੀਜ਼ ਦੀ ਭੇਟ ਚੜ੍ਹਦੇ ਰਹੇ ਨੇ ਤੇ ਚੜ੍ਹ ਰਹੇ ਨੇ, ਪਰ ਅਜੇ ਤੱਕ ਸਰਕਾਰਾਂ ਨੇ ਇਹਦੇ ਉੱਪਰ ਕੋਈ ਵੀ ਪੁਖਤਾ ਪ੍ਰਬੰਧ ਕਰਨ ਬਾਰੇ ਨਾ ਸੋਚਿਆ ਤੇ ਜਿੰਨਾ ਟਾਈਮ ਲੋਕ ਨਹੀਂ ਬੋਲਦੇ, ਓਨਾ ਟਾਈਮ ਇਹਨਾਂ ਨੇ ਸੋਚਣਾ ਵੀ ਨਹੀਂ। ਰੋਜ਼ਾਨਾ ਹੀ ਐਕਸੀਡੈਂਟ ਹੁੰਦੇ ਨੇ ਅਵਾਰਾ ਪਸ਼ੂਆਂ ਨਾਲ ਲੋਕਾਂ ਦੇ, ਪਰ ਸਰਕਾਰਾਂ ਰੋਡ ਸੇਫਟੀ ਟੈਕਸ ਲੈ ਕੇ ਤੇ ਗਊ ਟੈਕਸ ਲੈ ਕੇ, ਗਊ ਸੈਸ ਲੈ ਕੇ ਚੁੱਪ ਬੈਠੀਆਂ ਨੇ। ਰਾਜਵੀਰ ਜਵੰਦਾ ਦੀ ਸਿਹਤ ਬੀਤੀ ਰਾਤ ਉਸੇ ਤਰ੍ਹਾਂ ਗੁਜ਼ਰੀ ਹੈ ਜਿਵੇਂ ਪਿਛਲੇ ਦਿਨਾਂ ਤੋਂ ਸੀ। ਕਾਫੀ ਸਾਰੇ ਗਾਇਕ ਨੇ ਜਿਹੜੇ ਉੱਥੇ ਮੌਜੂਦ ਰਹੇ ਔਰ ਇਹਦੇ 'ਚ ਇੱਕ ਬੜੀ ਖਾਸ ਗੱਲ ਤੁਸੀਂ ਸਾਰਿਆਂ ਨੇ ਨੋਟ ਕੀਤਾ ਹੋਣਾ ਕਿ ਰਾਜਵੀਰ ਜਵੰਦਾ ਦੇ ਲਈ ਜਿੱਥੇ ਪੂਰੇ ਪੰਜਾਬ 'ਚੋਂ ਲੱਖਾਂ ਲੋਕ ਚਿੰਤਤ ਹੋਏ, ਉੱਥੇ ਗਾਇਕ ਵੱਡੀ ਪੱਧਰ ਤੇ ਆਏ ਨੇ। ਦੇਖੋ, ਕਿੰਨੇ ਸਾਰੇ ਗਾਇਕ ਨੇ ਜਿਹੜੇ ਲਗਾਤਾਰ ਉੱਥੇ ਆਸੇ-ਪਾਸੇ ਹੀ ਉਸ ਦਿਨ ਦੇ ਫਿਰਦੇ ਨੇ। ਮਨਕੀਰਤ ਔਲਖ, ਜਸ ਬਾਜਵਾ, ਕੰਵਰ ਗਰੇਵਾਲ, ਰੇਸ਼ਮ ਅਨਮੋਲ, ਗਿੱਪੀ ਗਰੇਵਾਲ, ਮਤਲਬ ਕਿੰਨੇ ਸਾਰੇ ਗਾਇਕ ਉੱਥੇ ਹੀ ਆਸੇ-ਪਾਸੇ ਹੀ ਫਿਰਦੇ ਨੇ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਉਹਦਾ ਜਿਹੜਾ ਸੁਭਾਅ ਸੀਗਾ ਉਹ ਸਾਰਿਆਂ ਦੇ ਨਾਲ ਬੜਾ ਛੇਤੀ ਰਚ ਮਿਚ ਜਾਂਦਾ ਸੀ, ਕਿਸੇ ਦੇ ਨਾਲ ਉਹ ਵਿਗਾੜਦਾ ਨਹੀਂ ਸੀ ਤੇ ਇਸ ਹਾਲਤ ਦੇ ਵਿੱਚ ਫਿਰ ਉਹਦੇ ਨਾਲ ਸਾਰੇ ਖੜ੍ਹੇ ਨੇ ਕਿਉਂਕਿ ਉਹਨੂੰ ਸਾਰੇ ਪਿਆਰ ਕਰਦੇ ਨੇ। ਰਾਤ ਜਦੋਂ ਵੀਡੀਓ ਪਾਈ ਹੈ ਕੰਵਰ ਗਰੇਵਾਲ, ਜਸ ਬਾਜਵਾ ਹੋਰਾਂ ਨੇ, ਤਾਂ ਉਹਨਾਂ ਨੇ ਇਹ ਗੱਲ ਦੱਸੀ ਸੀ ਵੀ ਵੇਖੋ, ਬਾਅਦ ਪਹਿਲਾਂ ਉਹਨਾਂ ਨੇ ਵੀਡੀਓ ਪਾਈ, ਬਾਅਦ ਚ ਉਹਨਾਂ ਨੂੰ ਸ਼ਾਇਦ ਆਪ ਨੂੰ ਹੀ ਲੱਗਿਆ ਕਿ ਕੁਝ ਲੋਕ ਇਹਦਾ ਮਤਲਬ ਗਲਤ ਲੈ ਗਏ ਵੀ ਸ਼ਾਇਦ ਹੋਰ ਖਤਰਾ ਵੱਧ ਗਿਆ। ਫਿਰ ਉਹਨਾਂ ਨੇ ਆਪ ਹੀ ਦੂਜੀ ਵੀਡੀਓ ਪਾਈ। ਦੂਜੀ ਵੀਡੀਓ 'ਚ ਉਹਨਾਂ ਨੇ ਕਿਹਾ ਕਿ ਦੇਖੋ, ਸਾਡੀ ਵੀਡੀਓ ਦਾ ਮਤਲਬ ਇਹ ਨਾ ਕੱਢਿਆ ਜਾਵੇ ਵੀ ਰਾਜਵੀਰ ਦੀ ਜਵੰਦਾ ਦੀ ਸਿਹਤ ਹੋਰ ਵਿਗੜ ਗਈ ਹੈ। ਉਹਨਾਂ ਨੇ ਸਪਸ਼ਟ ਕੀਤਾ ਕਿ ਹੋਰ ਨਹੀਂ ਵਿਗੜੀ, ਬਲਕਿ ਉਸੇ ਹਾਲਤ 'ਚ ਹੈ ਔਰ ਅੱਜ ਜਿੰਨੇ ਘੰਟੇ ਇੱਕ ਵਿਅਕਤੀ ਨੂੰ ਚਾਹੀਦੇ ਨੇ ਘਟਨਾ ਤੋਂ ਬਾਅਦ, ਉਹ ਅੱਜ ਦੀ ਰਾਤ ਜਿਹੜੀ ਆ ਉਹ ਬੜੀ ਮਹੱਤਵਪੂਰਨ ਹੈ, ਅਹਿਮ ਹੈ। ਇਸ ਕਰਕੇ ਉਹ ਕਹਿੰਦੇ ਅਸੀਂ ਤੁਹਾਨੂੰ ਬੇਨਤੀ ਕੀਤੀ ਸੀ। ਇੱਥੇ ਇੱਕ ਗੱਲ ਸਪਸ਼ਟ ਹੈ ਕਿ ਡਾਕਟਰਾਂ ਦੇ ਇਲਾਜ ਨੇ ਆਪਣਾ ਰੰਗ ਦਿਖਾਉਣਾ, ਜਿੰਨੀ ਮੈਡੀਕਲ ਤਕਨੀਕ ਵਧੀ ਹੈ ਉਹਦੇ ਵਿੱਚ ਡਾਕਟਰ ਆਪਣੀ ਸਖਤ ਮਿਹਨਤ ਕਰ ਰਹੇ ਨੇ। ਡਾਕਟਰਾਂ ਨੂੰ ਦੂਜਾ ਰੱਬ ਕਿਹਾ ਜਾਂਦਾ ਹੈ। ਇੱਥੇ ਇੱਕ ਗੱਲ ਇਹ ਵੀ ਜ਼ਿਕਰ ਕਰਨੀ ਹੋਏਗੀ ਕਿ ਇਲਾਜ ਵਪਾਰ ਨਹੀਂ ਬਣਨਾ ਚਾਹੀਦਾ।
ਇਲਾਜ ਇਲਾਜ ਰਹਿਣਾ ਚਾਹੀਦਾ ਹੈ। ਪ੍ਰਾਈਵੇਟ ਇਲਾਜ ਜਿਹੜਾ ਇਹ ਬੰਦ ਹੋ ਕੇ ਇਲਾਜ ਸਿਰਫ ਫ੍ਰੀ ਤੇ ਸਰਕਾਰੀ ਹੋਣਾ ਚਾਹੀਦਾ ਹੈ। ਹੁਣ ਫੋਰਟਿਸ ਹਸਪਤਾਲ 'ਚ ਆਮ ਬੰਦੇ ਤਾਂ ਇਲਾਜ ਕਰਵਾ ਨਹੀਂ ਸਕਦੇ, ਆਮ ਲੋਕ ਤਾਂ ਉੱਥੇ ਜਾ ਹੀ ਨਹੀਂ ਸਕਦੇ। ਉੱਥੇ ਇਲਾਜ ਚੰਗਾ ਹੈ, ਇਹ ਗੱਲ ਠੀਕ ਹੈ, ਪਰ ਨਾਲ ਲੱਗ ਵੀ ਕਹਿ ਦਿਆਂ ਕਿ ਇਹ ਇਲਾਜ ਸਾਰੇ ਲੋਕਾਂ ਦੀ ਪਹੁੰਚ ਦੇ ਵਿੱਚ ਸਰਕਾਰਾਂ ਨੂੰ ਕਰਨਾ ਚਾਹੀਦਾ। ਜਦੋਂ ਮੈਂ ਸੋਚਦਾ ਕਿ ਰਾਜਵੀਰ ਜਵੰਦਾ ਦੀ ਪਤਨੀ ਦਾ, ਉਹਦੇ ਬੱਚਿਆਂ ਦਾ, ਉਹਦੀ ਮਾਂ ਦਾ ਇਸ ਟਾਈਮ ਕੀ ਹਾਲ ਹੋਏਗਾ, ਤਾਂ ਮੇਰਾ ਮਨ ਖਰਾਬ ਹੋ ਜਾਂਦਾ। ਸੱਚੀ ਕਹਿ ਰਿਹਾ ਗੱਲ ਮੈਂ, ਕਿਉਂਕਿ ਹਰ ਇੱਕ ਨੂੰ ਆਪਣੇ ਤੇ ਲਾ ਕੇ ਦੇਖਣਾ ਚਾਹੀਦਾ। ਰਾਜਵੀਰ ਜਵੰਦਾ ਇਸ ਟਾਈਮ ਇੱਕ ਚਮਕਦਾ ਸਿਤਾਰਾ ਸੀਗਾ, ਬਹੁਤ ਵਧੀਆ ਗਾਇਕ ਸੀ ਉਹ, ਔਰ ਆਪਣੇ ਪਰਿਵਾਰ ਦੇ ਲਈ ਉਹ ਪੂਰੀ ਦੁਨੀਆ ਸੀ। ਮਾਂ ਦੇ ਲਈ, ਆਪਣੀ ਧੀ ਦੇ ਲਈ, ਆਪਣੇ ਛੋਟੇ ਪੁੱਤ ਦੇ ਲਈ, ਆਪਣੀ ਪਤਨੀ ਦੇ ਲਈ ਉਹ ਪੂਰੀ ਦੁਨੀਆ, ਪੂਰਾ ਸੰਸਾਰ ਸੀਗਾ। ਤੁਸੀਂ ਆਪਣੇ ਤੇ ਸੋਚ ਕੇ ਦੇਖੋ, ਅੱਜ ਉਹਦੀ ਮਾਂ ਵਿਚਾਰੀ ਉਹ ਜਿਸ ਤਰੀਕੇ ਦੇ ਨਾਲ ਹਰ ਹਰਬਾ ਵਰਤਣ ਦੀ ਕੋਸ਼ਿਸ਼ ਕਰ ਰਹੀ ਹੈ, ਉਹਨੂੰ ਲੱਗਦਾ ਕਿ ਜਿੰਨੀਆਂ ਵੱਧ ਅਰਦਾਸਾਂ ਮੈਂ ਕਰਾਂਗੀ, ਜਿੰਨੇ ਵੱਧ ਧਾਰਮਿਕ ਸਥਾਨਾਂ ਤੇ ਜਾ ਕੇ ਮੈਂ ਮੰਗਾਂਗੀ, ਸ਼ਾਇਦ ਮੇਰੀ ਝੋਲੀ ਪੈ ਜੇ। ਔਰ ਮੈਂ ਬਹੁਤ ਇਸ ਗੱਲ ਨੂੰ ਵਿਸ਼ੇਸ਼ ਰੂਪ 'ਚ ਦੇਖਿਆ ਕਿ ਜਿੰਨੇ ਵੱਡੇ ਪੱਧਰ ਤੇ ਅਰਦਾਸਾਂ ਔਰ ਜਿੰਨੇ ਵੱਡੇ ਪੱਧਰ ਤੇ ਕਾਮਨਾਵਾਂ ਤੇ ਇੱਛਾਵਾਂ ਰਾਜਵੀਰ ਜਵੰਦਾ ਦੇ ਲਈ ਲੋਕਾਂ ਦੀਆਂ ਆਈਆਂ ਨੇ, ਇੰਨੇ ਵੱਡੇ ਪੱਧਰ ਤੇ ਪਹਿਲਾਂ ਬਹੁਤ ਘੱਟ ਦੇਖਿਆ ਮੈਂ। ਬਹੁਤ ਵੱਡੇ ਵੱਡੇ ਸਿੰਗਰ, ਗਾਇਕ, ਬਹੁਤ ਵੱਡੇ ਵੱਡੇ ਹੋਰ ਲੋਕ, ਉਹਨਾਂ ਨਾਲ ਘਟਨਾਵਾਂ ਵਾਪਰੀਆਂ ਨੇ, ਪਰ ਲੋਕਾਂ ਨੇ ਕੀਤਾ। ਪਰ ਜਿਸ ਪੱਧਰ ਤੇ ਜਵੰਦਾ ਬਾਰੇ ਲੋਕ ਚਿੰਤਤ ਨੇ, ਲੋਕ ਘਰੋਂ ਘਰ ਇੰਜ ਲੱਗਦਾ ਪਿਆ ਕਿ ਜਿਵੇਂ ਉਹਨਾਂ ਦਾ ਆਪਣਾ ਹੀ ਪੁੱਤ ਹੈ। ਇਹ ਵੱਡੀ ਗੱਲ ਹੈ, ਛੋਟੀ ਗੱਲ ਨਹੀਂ। ਸੋ ਆਖਰੀ ਵਾਰ ਮੈਂ ਫਿਰ ਤੁਹਾਨੂੰ ਦੱਸ ਦਿਆਂ ਕਿ ਜਦੋਂ ਬੀਤੇ ਰਾਤ ਗਾਇਕਾਂ ਨੇ ਵੀਡੀਓ ਪਾਈ ਹੈ ਤਾਂ ਧੜਕਣਾਂ ਸਾਰਿਆਂ ਦੀਆਂ ਵਧੀਆਂ, ਚਿੰਤਾ ਸਾਰਿਆਂ ਨੂੰ ਹੋਈ, ਮੈਨੂੰ ਵੀ ਪਰੇਸ਼ਾਨ ਹੋਇਆ ਮੇਰਾ ਮਨ। ਪਰ ਉਸ ਤੋਂ ਬਾਅਦ ਅਜੇ ਤੱਕ ਕੋਈ ਵੀ ਮਾੜੀ ਘਟਨਾ ਜਿਹੜੀ ਕੁਝ ਲੋਕ ਗਲਤ ਬੰਦੇ ਝੂਠੀ ਅਫਵਾਹ ਫੈਲਾ ਰਹੇ ਨੇ, ਇਦਾਂ ਦੀ ਕੋਈ ਗੱਲ ਨਹੀਂ ਵਾਪਰੀ। ਇਹ ਬਿਲਕੁਲ ਝੂਠ ਆ। ਅਜੇ ਤੱਕ ਉਹ ਉਸੇ ਹੀ ਸਥਿਤੀ 'ਚ ਹੈ ਤੇ ਸਥਿਤੀ ਥੋੜੀ ਥੋੜੀ ਸੁਧਾਰ ਵੱਲ ਵਧਣ ਦੀ ਗੱਲ ਆ ਰਹੀ ਹੈ। ਕਿਸੇ ਵੀ ਮੀਡੀਆ ਚੈਨਲ ਦੇ ਉੱਪਰ ਕੋਈ ਵੀ ਇਸ ਤਰ੍ਹਾਂ ਦੀ ਜਾਣਕਾਰੀ ਨਹੀਂ ਹੈ ਕਿ ਰਾਜਵੀਰ ਜਵੰਦਾ ਦੇ ਨਾਲ ਕੋਈ ਉਸ ਤਰ੍ਹਾਂ ਦੀ ਗੱਲ ਵਾਪਰ ਗਈ ਜਿਹੜੀ ਕੁਝ ਬੇਵਕੂਫ ਲੋਕ ਲਿਖ ਕੇ ਅੱਜ ਵੀ ਪਾ ਰਹੇ ਨੇ। ਮੈਂ ਤਾਂ ਸੋਚਦਾ ਵੀ ਇਹਨਾਂ ਲੋਕਾਂ ਦੇ ਵਿੱਚ ਯਾਰ ਕੋਈ ਜਜ਼ਬਾਤ, ਕੋਈ ਭਾਵਨਾਵਾਂ ਹਨ ਹੀ ਨਹੀਂ। ਇਹਨਾਂ ਨੂੰ ਕੋਈ ਮਤਲਬ ਜਮਾ ਹੀ ਕੁਝ ਨਹੀਂ ਗਾ ਇਹਨਾਂ ਦੇ ਦਿਮਾਗ 'ਚ। ਹੱਦ ਹੀ ਹੈ ਵੈਸੇ।
ਮਤਲਬ ਕਿਸੇ ਦੀ ਮੌਤ, ਜ਼ਿੰਦਗੀ, ਇਹਦੇ ਉੱਪਰ ਬੰਦਾ ਅ- ਅਟਕਿਆ ਹੋਵੇ, ਉਹ ਇੱਕ ਵੱਡੀ ਲੜਾਈ ਲੜ ਰਿਹਾ ਹੋਵੇ ਜ਼ਿੰਦਗੀ ਦੇ ਲਈ, ਤਾਂ ਉਹਦੇ ਬਾਰੇ ਇੰਨੀ ਗੈਰ ਜ਼ਿੰਮੇਵਾਰ ਗੱਲਾਂ ਔਰ ਇੰਨੀਆਂ ਜੈ- ਗੈਰ ਜ਼ਿੰਮੇਵਾਰ ਝੂਠੀਆਂ ਪੋਸਟਾਂ ਪਾ ਦੇਣੀਆਂ, ਇਹ ਬੇਹੱਦ ਗਲਤ ਹੈ, ਬੇਹੱਦ ਗਲਤ ਹੈ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਧੰਨਵਾਦ।